ਇੱਕ ਵਾਰੀ ਕੀ ਹੋਇਆ, ਮੈਂ ਆਪਣੇ ਘਰੇ ਪੀਜ਼ਾ ਖਾ ਰਿਹਾ ਸੀ ਭਾਜੀ।
ਪੀਜ਼ਾ?
ਪੀਜ਼ਾ ਖਾ ਰਿਹਾ ਸੀ। ਬੱਚੇ ਨੇ, ਮੇਰੀ ਧੀ ਨੇ ਮੰਗਿਆ, ਕਹਿੰਦੀ ਪਾਪਾ ਵੱਡਾ ਪੀਜ਼ਾ ਲੈ ਕੇ ਆਇਓ। ਉਹ ਕੋਈ ਇੰਚ ਵਾਲਾ ਹੁੰਦਾ, ਕੋਈ ਪਤਾ ਨਹੀਂ ਤੇਤੀ ਇੰਚ, ਬੱਤੀ ਇੰਚ ਵੱਡਾ ਕੋਈ ਹੁੰਦਾ। ਤੇ ਮੈਨੂੰ ਕਹਿੰਦੀ ਪਾਪਾ ਇਸ ਤਰ੍ਹਾਂ ਕਰਕੇ ਪੀਜ਼ਾ ਲੈ ਕੇ ਆਇਓ। ਤੇ ਮੈਂ ਨਾ ਆਪਣੀ ਵੀਡੀਓ ਲਾਈ ਹੋਈ ਸੀ YouTube ਤੇ ਆਪਣੀ ਵੀਡੀਓ। ਮੈਂ ਅਕਸਰ ਮੈਂ ਆਪਣੇ ਮੇਰੇ ਬੱਚੇ, ਜਦੋਂ ਮੈਂ ਘਰ ਆਉਂਦਾ, ਮੇਰੇ ਬੱਚੇ ਪੁੱਛਦੇ ਆ, ਪਾਪਾ ਅੱਜ ਕੋਈ ਸੇਵਾ ਕੀਤੀ ਜੇ ਤੇ ਵੀਡੀਓ ਦਿਖਾਓ। ਤੇ ਮੈਂ YouTube ਤੇ ਪਾ ਕੇ ਦਿਖਾਉਣਾ ਹੁੰਦਾ ਵੱਡੇ L C D ਦੇ ਉੱਤੇ। ਤੇ ਮੈਨੂੰ ਕਹਿੰਦੀ ਪਾਪਾ ਉਹ ਵੀਡੀਓ ਲਓ ਅੱਜ ਵਾਲੀ ਸੇਵਾ ਵਾਲੀ।
ਹੂੰ।
ਤੇ ਉਹ ਸੇਵਾ ਵਾਲੀ ਵੀਡੀਓ ਲਈ, ਉਹਦੇ 'ਚ ਅਚਾਨਕ ਬਾਬਾ ਕਹਿ ਰਿਹਾ, ਕਹਿੰਦਾ ਅੱਜ ਮੈਂ ਸੱਠ ਰੁਪਏ ਕਮਾਏ। ਮੈਂ ਬਾਬੇ ਨੂੰ ਪੁੱਛਿਆ।
ਓਹੋ।
ਤੇ ਮੇਰੀ ਬੇਟੀ ਕਹਿੰਦੀ, ਕਿਉਂਕਿ ਇੰਗਲਿਸ਼ ਮੀਡੀਅਮ ਸਕੂਲ ਪੜ੍ਹਦੀ ਆ, ਤੇ ਕਹਿੰਦੀ ਪਾਪਾ ਸੱਠ ਰੁਪਏ ਉਹ ਸੱਠ ਹੁੰਦੇ ਨਾ, ਸੱਠ।
ਹੂੰ ਹੂੰ ਹੂੰ
ਮੈਂ ਕਿਹਾ ਹਾਂਜੀ। ਕਹਿੰਦੀ ਇਹ ਪੀਜ਼ਾ ਕਿੰਨੇ ਦਾ? ਮੈਂ ਕਿਹਾ ਪੁੱਤ ਸਾਢੇ ਅੱਠ ਸੌ ਰੁਪਏ ਦਾ।
ਹੂੰ
ਕਹਿੰਦੀ ਇਹ 'ਚ ਕਿੰਨਾ ਬਾਈਟ ਹੋਊਗਾ? ਮੈਂ ਕਿਹਾ ਤੇਰੀ ਇੱਕ ਬਾਈਟ ਇਹਨੇ ਕਮਾਈ ਸਾਰੇ ਦਿਨ 'ਚ।
ਵਾਹਿਗੁਰੂ ਵਾਹਿਗੁਰੂ। ਹੂੰ
ਹੁਣ ਤੁਸੀਂ ਲਾ ਲਓ ਭਾਈ, ਜਦੋਂ ਮੈਂ ਇੰਨੀ ਗੱਲ ਆਪਣੀ ਧੀ ਨੂੰ ਕਹੀ ਨਾ, ਤੇ ਮੇਰੀ ਧੀ ਰੋਣ ਰੋਣ ਲੱਗ ਪਈ।
ਹੂੰ
ਇਹ ਸਾਡੇ ਸਿੱਖਾਂ ਦੇ ਹਾਲ ਆ।
ਹੂੰ
ਤੁਸੀਂ ਬਲੀਵ ਕਰੋ ਕਿ ਮੈਂ ਜਦੋਂ ਪਾਟੀਆਂ ਪੱਗਾਂ ਦੇਖਦਾ ਉਹਨਾਂ ਦੀ, ਜਦੋਂ ਮੈਂ ਬੋਲਦਾ ਦੱਸਦਾ ਲੋਕਾਂ ਨੂੰ ਕਿ ਭਾਈ ਤੁਸੀਂ ਸਿੱਖਾਂ ਦੀ ਮਦਦ ਕਰੋ, ਸਿੱਖਾਂ ਨੂੰ ਆਪ ਜਾ ਕੇ ਦਿਓ, ਆਪਣੇ ਆਪਣੇ ਪਿੰਡ ਸਾਂਭੋ ਤੁਸੀਂ।
ਹੂੰ ਹੂੰ ਹੂੰ।
ਸਾਡੇ ਸਿੱਖਾਂ ਦਾ ਹਾਲ ਬੁਰਾ।